ਇਸ ਵੇਲੇ ਦੀ ਵੱਡੀ ਖਬਰ, Punjab ਦੇ ਵਿੱਚ ਧੁੰਦ ਕਰਕੇ ਵੱਡਾ ਹਾਦਸਾ ਵਾਪਰਿਆ ਹੈ। ਇੱਕ ਯੂਪੀ ਰੋਡਵੇਜ਼ ਦੀ ਬੱਸ ਤੇ ਇੱਕ ਪ੍ਰਾਈਵੇਟ ਸਲੀਪਰ ਬੱਸ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ। ਟੱਕਰ ਇੰਨੀ ਭਿਆਨਕ ਸੀ ਕਿ ਇੱਕ ਬੱਸ ਦਾ ਅਗਲਾ ਹਿੱਸਾ ਪੂਰੀ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ, ਜਦਕਿ ਇੱਕ ਬੱਸ ਫਲਾਈਓਵਰ ਤੋਂ ਲਟਕਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇਸ ਭਿਆਨਕ ਹਾਦਸੇ ਦੀਆਂ LIVE ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ, ਕਿਸ ਤਰੀਕੇ ਦੇ ਨਾਲ ਫਲਾਈਓਵਰ ਤੇ ਹੜਕੰਪ ਮਚ ਜਾਂਦਾ ਹੈ ਜਦੋਂ ਦੋ ਬੱਸਾਂ ਦੀ ਆਪਸ ਦੇ ਵਿੱਚ ਟੱਕਰ ਹੁੰਦੀ ਹੈ। ਲੋਕ ਮਦਦ ਦੇ ਲਈ ਪਹੁੰਚ ਜਾਂਦੇ ਨੇ ਤਾਂ ਜਿਹੜੀ ਸੜਕ ਸੁਰੱਖਿਆ ਫੋਰਸ ਹੈ ਉਹ ਵੀ ਮੌਕੇ ਤੇ ਪਹੁੰਚ ਜਾਂਦੀ ਹੈ, ਪਰ ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਤਾਂ Punjab ਦੇ ਵਿੱਚ ਸਵੇਰੇ ਸਵੇਰੇ ਧੁੰਦ ਕਰਕੇ ਇਹ ਵੱਡਾ ਹਾਦਸਾ ਵਾਪਰਿਆ ਹੈ। ਫਿਲੌਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਯੂਪੀ ਰੋਡਵੇਜ਼ ਦੀ ਬੱਸ ਤੇ ਇੱਕ ਪ੍ਰਾਈਵੇਟ ਸਲੀਪਰ ਬੱਸ ਦੱਸੀ ਜਾ ਰਹੀ ਹੈ, ਜਿਨ੍ਹਾਂ ਦੀ ਆਪਸ ਦੇ ਵਿੱਚ ਟੱਕਰ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਜੋ ਪ੍ਰਾਈਵੇਟ ਸਲੀਪਰ ਬੱਸ ਸੀ ਉਸ ਦੀ ਰਫ਼ਤਾਰ ਤੇਜ਼ ਸੀ, ਜਿਸ ਨੇ ਪਿੱਛੋਂ ਦੀ ਆ ਕੇ ਅੱਗੇ ਜਾ ਰਹੀ ਯੂਪੀ ਰੋਡਵੇਜ਼ ਦੀ ਬੱਸ ਨੂੰ ਟੱਕਰ ਮਾਰ ਦਿੱਤੀ। ਇੱਕ ਬੱਸ ਦੇ ਵਿੱਚ ਕਰੀਬ 25 ਸਵਾਰੀਆਂ ਸਵਾਰ ਸਨ ਤੇ ਇੱਕ ਬੱਸ ਦੇ ਵਿੱਚ 5 ਸਵਾਰੀਆਂ ਸਵਾਰ ਸਨ, ਪਰ ਗਨੀਮਤ ਰਹੀ ਕਿ ਇਸ ਭਿਆਨਕ ਹਾਦਸੇ ਦੇ ਵਿੱਚ ਵੀ ਕਿਸੇ ਸਵਾਰੀ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਜਦਕਿ ਇੱਕ ਬੱਸ ਦੇ ਜੋ ਕੰਡਕਟਰ ਤੇ ਜੋ ਡਰਾਈਵਰ ਸੀ ਉਹਨਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਜ਼ਰੂਰ ਦੱਸੀਆਂ ਜਾ ਰਹੀਆਂ ਨੇ ਤੇ ਦੂਜਾ ਜੋ ਬੱਸ ਦਾ ਡਰਾਈਵਰ ਸੀ, ਕਿਹਾ ਜਾ ਰਿਹਾ ਕਿ ਉਹ ਮੌਕੇ ਤੋਂ ਫਰਾਰ ਹੋ ਗਿਆ। ਤਾਂ ਇਹ LIVE ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਇਹ ਪੂਰਾ ਭਿਆਨਕ ਹਾਦਸਾ ਵਾਪਰਿਆ। ਤਸਵੀਰਾਂ ਤੋਂ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿੰਨਾ ਭਿਆਨਕ ਇਹ ਹਾਦਸਾ ਹੋਏਗਾ, ਕਿਉਂਕਿ ਇੱਕ ਬੱਸ ਦਾ ਅਗਲਾ ਹਿੱਸਾ ਪੂਰੀ ਤਰੀਕੇ ਦੇ ਨਾਲ ਨੁਕਸਾਨਿਆ ਗਿਆ, ਅਗਲਾ ਹਿੱਸਾ ਚਕਨਾਚੂਰ ਹੋ ਚੁੱਕਾ ਹੈ, ਜਦਕਿ ਜਿਹੜਾ ਦੂਸਰੀ ਬੱਸ ਹੈ ਉਹ ਪੁਲ ਤੋਂ ਲਟਕਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇਹ ਭਿਆਨਕ ਹਾਦਸੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਹੈ। ਜੋ ਉੱਥੇ ਮੌਜੂਦ ਲੋਕ ਸਨ ਉਹਨਾਂ ਨੂੰ ਇੱਕ ਤਰੀਕੇ ਦੇ ਨਾਲ ਦੇਖਿਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਸਹਿਮ ਦਾ ਮਾਹੌਲ ਹੈ, ਕਿਉਂਕਿ ਸਵਾਰੀਆਂ ਡਰ ਗਈਆਂ ਜਦੋਂ ਬੱਸਾਂ ਦੀ ਆਪਸ ਦੇ ਵਿੱਚ ਭਿਆਨਕ ਟੱਕਰ ਹੁੰਦੀ ਹੈ। ਤਾਂ ਫਿਲੌਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਅੱਜ ਸਵੇਰੇ ਇਹ ਹਾਦਸਾ ਵਾਪਰਿਆ। ਜਲੰਧਰ ਤੋਂ ਲੁਧਿਆਣਾ ਜਾ ਰਹੀ ਸੀ ਯੂਪੀ ਰੋਡਵੇਜ਼ ਦੀ ਬੱਸ, ਜਿਸ ਦੀ ਪ੍ਰਾਈਵੇਟ ਸਲੀਪਰ ਬੱਸ ਦੇ ਨਾਲ ਅੰਬੇਦਕਰ ਚੌਂਕ ਦੇ ਫਲਾਈਓਵਰ ਤੇ ਟੱਕਰ ਹੋ ਜਾਂਦੀ ਹੈ। ਭਿਆਨਕ ਹਾਦਸੇ ਦੀਆਂ ਇਹ ਤਸਵੀਰਾਂ ਨੇ। ਦੋਵਾਂ ਬੱਸਾਂ ਦੀ ਆਪਸੀ ਟੱਕਰ ਦੇ ਕਾਰਨ ਹੜਕੰਪ ਮਚ ਗਿਆ। ਯੂਪੀ ਰੋਡਵੇਜ਼ ਦੀ ਬੱਸ ਜਲੰਧਰ ਤੋਂ ਲੁਧਿਆਣਾ ਜਾ ਰਹੀ ਸੀ ਤੇ ਪ੍ਰਾਈਵੇਟ ਬੱਸ ਦੇ ਨਾਲ ਉਸ ਦੀ ਟੱਕਰ ਹੋ ਜਾਂਦੀ ਹੈ। ਦੁਰਘਟਨਾ ਦੇ ਕਾਰਨ, ਜੋ ਹਾਦਸੇ ਦੇ ਕਾਰਨ ਬੱਸ ਹਵਾਈ ਫਲਾਈ ਜੋ ਫਲਾਈਓਵਰ ਹੈ ਉੱਥੇ ਲਟਕ ਜਾਂਦੀ ਹੈ, ਜਿਸ ਤੋਂ ਬਾਅਦ ਲੰਬਾ ਟ੍ਰੈਫਿਕ ਜਾਮ ਵੀ ਲੱਗ ਜਾਂਦਾ ਹੈ। ਗੱਡੀਆਂ ਦੀਆਂ ਕਤਾਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲੱਗੀਆਂ ਹੋਈਆਂ ਨੇ। ਦੋਵਾਂ ਬੱਸਾਂ ਨੂੰ ਕਾਫੀ ਨੁਕਸਾਨ ਪਹੁੰਚਿਆ ਹੈ। ਤਾਂ ਕਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਵਾਪਰਿਆ ਹੈ, ਆਓ ਸੁਣਦੇ ਹਾਂ।
ਦੇਖੋ, 15 ਕੁ ਮਿੰਟ ਪਹਿਲਾਂ ਜਿਹੜਾ ਆ ਨੈਸ਼ਨਲ ਹਾਈਵੇ ਫਿਲੌਰ ਸ਼ਹਿਰ ਦੇ ਉੱਪਰ ਜਿਹੜਾ ਜੀਟੀ ਰੋਡ ਦੇ ਉੱਪਰ ਜਿਹੜਾ ਹੈਗਾ ਦੋ ਬੱਸਾਂ ਜਿਹੜੀਆਂ ਉੱਤਰ ਪ੍ਰਦੇਸ਼ ਦੀਆਂ, ਦੋਨੇ ਬੱਸਾਂ ਉੱਤਰ ਪ੍ਰਦੇਸ਼ ਦੀਆਂ ਸੀ। ਆ ਮੇਰੇ ਸਾਥੀ ਜਿਹੜੇ ਸਵਾਰੀਆਂ ਜਿਹੜੀਆਂ ਖੜੀਆਂ ਆ, ਜਿਹੜੇ ਦਿੱਲੀ ਨੂੰ ਜਾ ਰਹੀਆਂ ਸੀਗੀਆਂ, ਔਰ ਇੱਕ ਬੱਸ ਦੇ ਵਿੱਚ ਲਗਭਗ 20-22 ਸਵਾਰੀਆਂ ਸੀ, ਦੂਸਰੀ ਬੱਸ ਦੇ ਵਿੱਚ ਜਿਹੜੀਆਂ ਸੀ ਪੰਜ ਕੁ ਸਵਾਰੀਆਂ ਸੀਗੀਆਂ। ਔਰ ਧੁੰਦ ਕਰਕੇ ਜਿਹੜੀ ਇੱਕ ਬੱਸ ਜਿਹੜੀ ਸੀ ਬਹੁਤ ਅੱਗੇ ਸਲੋ ਜਾ ਰਹੀ ਸੀ ਤੇ ਪਿੱਛੋਂ ਜਿਹੜੀ ਬੱਸ ਦੀ ਸਪੀਡ ਬਹੁਤ ਜ਼ਿਆਦਾ ਹੋਣ ਕਰਕੇ ਉਹਨੇ ਪਿੱਛੋਂ ਉਹਨੂੰ ਅਗਲੀ ਬੱਸ ਨੂੰ ਹਿੱਟ ਮਾਰੀ ਆ। ਹਿੱਟ ਮਾਰਨ ਕਰਕੇ ਉਹ ਬੱਸ ਜਿਹੜੀ ਹੈਗੀ ਆ ਪੂਰੀ ਤਰ੍ਹਾਂ ਟਰਨ ਕਰ ਗਈ ਆ ਔਰ ਇੰਨਾ ਬਚਾਅ ਹੋ ਗਿਆ ਕਿ ਬੱਸ ਤੁਸੀਂ ਵੇਖੀ ਹੈਗੀ ਆ, ਉਹ ਅੱਧੀ ਬੱਸ ਜਿਹੜੀ ਹੈਗੀ ਆ ਹਾਈਵੇ ਤੋਂ ਥੱਲੇ ਲਮਕ ਰਹੀ ਆ, ਜਿਹਦੀ ਹਾਈਟ ਘੱਟੋ ਘੱਟ 15 ਕੁ ਫੁੱਟ ਉੱਚੀ ਹੈਗੀ ਆ। ਉਹ ਖੁਦਾ ਦਾ ਵਾਸਤਾ, ਪ੍ਰਮਾਤਮਾ ਨੇ ਮਿਹਰ ਭਰਿਆ ਹੱਥ ਰੱਖਾ ਇਹਨਾਂ ਸਵਾਰੀਆਂ ਤੇ, ਆ ਸਾਥੀ ਸਾਰੇ ਨੇ, ਔਰ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਔਰ ਦੇਖੋ ਤੁਸੀਂ ਜਿਹੜੀ ਬੱਸ ਦੀ ਹਾਲਾਤ ਦੇਖ ਕੇ ਇਹ ਦੱਸ ਰਹੇ ਨੇ ਕਿ ਬਹੁਤ ਵੱਡਾ ਹਾਦਸਾ ਸੀ, ਪਰੰਤੂ ਫੇਰ ਵੀ ਜਾਨੀ ਮਾਲੀ ਨੁਕਸਾਨ ਤੋਂ ਬਚਾਅ ਹੋਇਆ ਹੈਗਾ। ਅਸੀਂ ਇਹਨਾਂ ਸਾਥੀਆਂ ਨੂੰ, ਇਹ ਜਿਹੜੇ ਯਾਤਰੀ ਆ ਜਿਨ੍ਹਾਂ ਨਾਲ ਇਹ ਘਟਨਾ ਹੋਈ ਆ, ਅਸੀਂ ਜਿਹੜੇ ਹੈਗੇ ਆ ਆਪਣੀ ਇੱਥੇ ਪ੍ਰਸ਼ਾਸਨ ਦੀਆਂ ਟੀਮਾਂ ਲਾ ਕੇ ਜਿਹੜਾ ਹੈਗਾ ਜੇ ਕਿਸੇ ਨੂੰ ਫਸਟ ਏਡ ਦੀ ਜ਼ਰੂਰਤ ਆ, ਕਿਸੇ ਨੂੰ ਚਾਹ ਪਾਣੀ ਦੀ ਜ਼ਰੂਰਤ ਆ ਜਾਂ ਕਿਤੇ ਜਾਣਾ ਆ, ਤਾਂ ਅਸੀਂ ਇਹਨਾਂ ਨੂੰ ਗੱਡੀਆਂ ਵੀ ਕਹਿ ਰਹੇ ਹਾਂ ਤੇ ਗੱਡੀਆਂ ਅਸੀਂ ਪ੍ਰੋਵਾਈਡ ਕਰ ਦਿੰਦੇ ਹੈਗੇ ਆ। ਸੋ ਇਹ ਐਕਸੀਡੈਂਟ ਜਿਹੜਾ ਹੋਇਆ ਹੈਗਾ ਆ, ਇਹਦੇ ਨਾਲ ਫੇਰ ਵੀ ਕੁਦਰਤੀ ਬਚਾਅ ਹੋਇਆ। ਮੈਂ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਅੱਜ ਕੱਲ੍ਹ ਅਪੀਲ ਕਰਦਾ ਕਿ ਧੁੰਦਾਂ ਬਹੁਤ ਜ਼ਿਆਦਾ ਆ, ਮੌਸਮ ਨੇ ਜਿਹੜੀ ਹੈਗੀ ਆ ਬਹੁਤ ਕਰਵਟ ਬਦਲੀ ਆ ਤੇ ਆਪਾਂ ਬਹੁਤ ਹੀ ਪ੍ਰੀਕਾਸ਼ਨ ਦੇ ਨਾਲ ਜਿਹੜਾ ਹੈਗਾ ਚੱਲੀਏ ਤਾਂ ਕਿ ਕਿਸੇ ਦਾ ਕੋਈ ਨੁਕਸਾਨ ਨਾ ਹੋ ਸਕੇ। ਧੰਨਵਾਦ ਜੀ।
और अमृतसर से अम्बाले के लिए आ रहे थे।
क्या बात, ठीक है जी।
तो गाड़ी आहिस्ता आहिस्ता थी, लगभग 10-15 की स्पीड होगी।
ठीक है।
और पीछे से स्लीपर वाले ने आगे स्पीड में गाड़ी पीछे से ठोक दी।
ठोक दी।
हाँ जी सर।
ओके, कितने यात्री थे इसमें?
यात्री कितने होंगे? पाँच छः, पाँच, चार पांच यात्री थे।
पाँच छह यात्री, यात्री को कोई दिक्कत नहीं?
यात्री किसी नहीं, किसी को कोई चोट नहीं, बिल्कुल आराम से।
और ड्राइवर जेड़ा उनको?
उसके ड्राइवर का तो पता नहीं सर, वो तो भाग गया।
नहीं नहीं, जेड़ा अपना ड्राइवर है।
हाँ जी, ड्राइवर को तो चालक परिचालक तो ड्राइवर कंडक्टर को हाँ, हल्की चोट है, हाँ जी।
हल्की चोट लगी है ना? ओके ओके, जेड़ा बस वाला ड्राइवर?
उसका पता नहीं सर, वो तो भाग गया जब।
भागे। इसमें कितने यात्री थे?
इसका नहीं सर कुछ पता नहीं, इसके बारे में कुछ नहीं कह सकते।
कितने बजे समा कर?
अभी बस लगभग 10 मिनट पहले।
10 मिनट पहले।
हाँ जी सर।
ठीक है, ओके।
ਧੁੰਦ ਜ਼ਿਆਦਾ ਹੋਣ ਕਾਰਨ ਇਹ ਹਾਦਸਾ ਵਾਪਰਿਆ। ਸਵਾਰੀਆਂ ਦਾ ਬਚਾਅ ਇਹਦੇ ਵਿੱਚ। ਦੋ ਬੱਸਾਂ ਸੀਗੀਆਂ, ਜਿਹੜੀ ਕਿ ਪਿੱਛੋਂ ਇੱਕ ਬੱਸ ਨੇ ਹਿੱਟ ਕਰ ਦਿੱਤਾ ਉਹਨੂੰ ਤੇ ਸਵਾਰੀਆਂ ਦਾ ਬਚਾਅ ਬਿਲਕੁਲ, ਤੇ ਅਸੀਂ ਮੌਕੇ ਤੇ ਪਹੁੰਚ ਚੁੱਕੇ ਹਾਂ ਹੁਣ ਰੋਡ ਕਲੀਅਰ।
ਤੁਸੀਂ ਦੇਖ ਸਕਦੇ ਤਸਵੀਰਾਂ ਰਾਹੀਂ ਫਲਾਈਓਵਰ ਤੋਂ ਅੱਧੀ ਬੱਸ ਉਤਰੀ ਆ।
ਹਾਂਜੀ।
ਕੀ ਕਹਿਣਾ ਚਾਹੁੰਦੇ?
ਇਹ ਤਾਂ ਹੁਣ ਨੁਕਸਾਨ ਹੋ ਗਿਆ ਜੀ ਇਹਨਾਂ ਦਾ, ਗੱਡੀਆਂ ਵਿੱਚ ਪਿੱਛੋਂ ਵੱਜ ਗਈ ਆ ਗੱਡੀ, ਓਵਰ ਕੰਟਰੋਲ ਹੋਣ ਕਰਕੇ ਬਚਾਅ ਹੋ ਗਿਆ ਵੀ ਥੱਲੇ ਦੀ ਪੁਲ ਤੇ ਉਤਰ ਗਈ ਇਹ। ਅਸੀਂ ਹੁਣ ਹੈਡਰੇ ਦੀ ਮਦਦ ਦੇ ਨਾਲ ਇਹਨੂੰ ਸਾਈਡ ਤੇ ਕਰਾ ਕੇ ਤੇ ਟ੍ਰੈਫਿਕ ਚਾਲੂ ਕਰਵਾ ਰਹੇ ਹਾਂ।
ਦੇ ਨਾਲ ਇਹ ਪੂਰਾ ਹਾਦਸਾ ਵਾਪਰਿਆ ਹੈ। ਅਕਸਰ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਜਿੱਥੇ ਧੁੰਦ ਕਰਕੇ ਆਪਸ ਦੇ ਵਿੱਚ ਗੱਡੀਆਂ ਦੀ ਟੱਕਰ ਹੋ ਜਾਂਦੀ ਹੈ, ਕਈ ਲੋਕ ਜ਼ਖਮੀ ਹੁੰਦੇ ਨੇ, ਕਈ ਇੰਜਰੀਜ਼ ਹੁੰਦੀਆਂ ਨੇ। ਪਰ ਜਿਸ ਤਰੀਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਇਆ, ਦੇਖਿਆ ਕਿਸ ਤਰੀਕੇ ਦੇ ਨਾਲ ਦੋ ਬੱਸਾਂ ਦੀ ਆਪਸ ਦੇ ਵਿੱਚ ਭਿਆਨਕ ਟੱਕਰ ਹੋਈ ਹੈ। ਤਾਂ ਇਸ ਵੇਲੇ ਜਿੱਥੇ ਜਿਹੜੇ ਪਹਾੜ ਨੇ, ਪਹਾੜਾਂ ਦੇ ਵਿੱਚ ਸਨੋਫਾਲ ਹੋ ਰਹੀ ਹੈ, ਬਰਫ਼ਬਾਰੀ ਹੋ ਰਹੀ ਹੈ, ਉੱਥੇ ਹੀ ਮੈਦਾਨੀ ਇਲਾਕਿਆਂ ਦੇ ਵਿੱਚ ਜਿਹੜੀ ਧੁੰਦ ਆ ਉਸ ਦਾ ਕਹਿਰ ਦੇਖਣ ਨੂੰ ਮਿਲ ਰਿਹਾ। ਧੁੰਦ ਦੇ ਕਾਰਨ ਅਕਸਰ ਘਟਨਾਵਾਂ ਵਾਪਰਦੀਆਂ ਨੇ, ਹਾਦਸੇ ਵਾਪਰਦੇ ਨੇ, ਜਿੱਥੇ ਗੱਡੀਆਂ ਆਪਸ ਦੇ ਵਿੱਚ ਟਕਰਾ ਜਾਂਦੀਆਂ ਨੇ। ਤੇ ਅੱਜ ਵੀ Punjab ਦੇ ਵਿੱਚ ਸਵੇਰੇ ਸਵੇਰੇ ਇਹ ਪੂਰਾ ਹਾਦਸਾ ਵਾਪਰਿਆ, ਜਿੱਥੇ ਦੋ ਬੱਸਾਂ ਆਪਸ ਦੇ ਵਿੱਚ ਟਕਰਾ ਗਈਆਂ। ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕਿਸੇ ਸਵਾਰੀ ਨੂੰ ਸੱਟ ਫੇਟ ਨਹੀਂ ਲੱਗੀ। ਪਰ ਜਿਸ ਤਰੀਕੇ ਦੇ ਨਾਲ ਇਹ ਬੱਸਾਂ ਆਪਸ ਦੇ ਵਿੱਚ ਟਕਰਾਈਆਂ ਨੇ, ਤਸਵੀਰਾਂ ਤੋਂ ਦੇਖਿਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਕਿੰਨਾ ਭਿਆਨਕ ਇਹ ਹਾਦਸਾ ਸੀ। ਇਸ ਹਾਦਸੇ ਦੇ ਵਿੱਚ ਕਿਹਾ ਜਾ ਰਿਹਾ ਕਿ ਬੱਸ ਦਾ ਜੋ ਡਰਾਈਵਰ ਸੀ ਇੱਕ ਬੱਸ ਦਾ ਅਤੇ ਇੱਕ ਜੋ ਬੱਸ ਦਾ ਕੰਡਕਟਰ ਸੀ, ਉਸ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ, ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾ ਦਿੱਤਾ ਗਿਆ। ਪਰ ਫਿਲੌਰ ਤੋਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਵਾਪਰਿਆ। ਇੱਕ ਬੱਸ ਤਾਂ ਫਲਾਈਓਵਰ ਤੋਂ ਲਟਕਦੀ ਹੋਈ ਨਜ਼ਰ ਆ ਰਹੀ ਹੈ, ਜਿਸ ਤੋਂ ਬਾਅਦ ਸੜਕ ਸੁਰੱਖਿਆ ਫੋਰਸ ਮੌਕੇ ਤੇ ਪਹੁੰਚਦੀ ਹੈ, ਜਿਨ੍ਹਾਂ ਦੇ ਵੱਲੋਂ ਮੋਰਚਾ ਸੰਭਾਲਿਆ ਜਾਂਦਾ ਹੈ, ਬੱਸ ਨੂੰ ਫਲਾਈਓਵਰ ਤੋਂ ਉਤਾਰਿਆ ਜਾਂਦਾ ਹੈ ਅਤੇ ਜੋ ਲੋਕ ਜਿਨ੍ਹਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਹੁੰਦੀਆਂ ਨੇ, ਉਹਨਾਂ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਭਰਤੀ ਕਰਾ ਦਿੱਤਾ। ਪਰ ਧੁੰਦ ਕਰਕੇ ਅਕਸਰ ਹਾਦਸੇ ਵਾਪਰ ਜਾਂਦੇ ਨੇ। ਸਾਡੀ ਵੀ ਤੁਹਾਨੂੰ ਇਹੀ ਅਪੀਲ ਹੈ ਕਿ ਜੇਕਰ ਤੁਸੀਂ ਧੁੰਦ ਦੇ ਵਿੱਚ ਜਾ ਰਹੇ ਹੋ, ਆਪਣੀ ਗੱਡੀਆਂ ਦੀ ਰਫ਼ਤਾਰ ਨੂੰ ਹੌਲੀ ਰੱਖੋ ਤਾਂ ਜੋ ਕਿਸੇ ਤਰੀਕੇ ਦਾ ਕੋਈ ਹਾਦਸਾ ਨਾ ਵਾਪਰੇ। ਇਸ ਤੋਂ ਇਲਾਵਾ ਆਪਣੀ ਗੱਡੀਆਂ ਦੀ ਲਾਈਟਾਂ ਨੂੰ ਵੀ ਜਗਾ ਕੇ ਲੰਘੋ ਤਾਂ ਜੋ ਅੱਗੇ ਆ ਰਹੇ ਵਾਹਨ ਨੂੰ ਪਤਾ ਲੱਗ ਸਕੇ ਕਿ ਅੱਗੇ ਉਹਦੀ ਕੋਈ ਗੱਡੀ ਆ ਰਹੀ ਹੈ। ਤਾਂ ਫਿਲੌਰ ਦੇ ਵਿੱਚ ਅੱਜ ਸਵੇਰੇ ਸਵੇਰੇ ਇਹ ਹਾਦਸਾ ਵਾਪਰਿਆ ਹੈ, ਜਿੱਥੇ ਯੂਪੀ ਰੋਡਵੇਜ਼ ਦੀ ਇੱਕ ਬੱਸ ਸੀ ਅਤੇ ਇੱਕ ਪ੍ਰਾਈਵੇਟ ਸਲੀਪਰ ਬੱਸ ਸੀ, ਦੋਵਾਂ ਦੀ ਆਪਸ ਦੇ ਵਿੱਚ ਭਿਆਨਕ ਟੱਕਰ ਹੋਈ ਹੈ। ਟੱਕਰ ਤੋਂ ਬਾਅਦ ਕਿਸ ਤਰੀਕੇ ਦੇ ਮੌਕੇ ਤੇ ਹਾਲਾਤ ਬਣ ਗਏ ਹੈ, ਉਹ ਤੁਹਾਨੂੰ ਦਿਖਾ ਰਿਹਾ।
LIVE ਤਸਵੀਰਾਂ ਜਿਹੜੀਆਂ ਤੁਹਾਨੂੰ LIVE ਦੇ ਜ਼ਰੀਏ ਦਿਖਾਈਆਂ ਜਾ ਰਹੀਆਂ। ਬਹੁਤ ਵੱਡਾ ਜਿਹੜਾ ਇਹ ਭਿਆਨਕ ਹਾਦਸਾ ਹੋਇਆ ਜਿਹੜਾ ਬੱਚਿਆ।